ਪ੍ਰੀਖਿਆ ਦੇ ਦਿਨਾਂ ਵਿੱਚ ਪਿੰਡ ਦੇ ਧਾਰਮਿਕ ਸਥਾਨ 'ਤੇ ਚੱਲਣ ਵਾਲੇ ਲਾਊਡਸਪੀਕਰ ਦੀ ਆਵਾਜ਼ ਘੱਟ ਕਰਵਾਉਣ ਲਈ ਆਪਣੇ ਪਿੰਡ ਦੇ ਸਰਪੰਚ ਨੂੰ ਬੇਨਤੀ ਪੱਤਰ ਲਿਖੋ। ਸੇਵਾ ਵਿਖੇ ਸਰਪੰਚ ਸਾਹਿਬ, ਪਿੰਡ, ਇੱਥੇ ਆਪਣੇ ਪਿੰਡ ਦਾ ਨਾਮ ਲਿਖਿਆ ਜਾ ਸਕਦਾ। ਸ਼੍ਰੀਮਾਨ ਜਾਂ ਸ਼੍ਰੀਮਤੀ ਜੀ, ਸਨਿਮਰ ਬੇਨਤੀ ਹੈ ਕਿ ਅੱਜ ਕੱਲ੍ਹ ਬੱਚਿਆਂ ਦੇ ਇਮਤਿਹਾਨ ਚੱਲ ਰਹੇ ਹਨ, ਪਰ ਪਿੰਡ ਦੇ ਧਾਰਮਿਕ ਸਥਾਨਾਂ ਵਿੱਚ ਸਵੇਰ ਸ਼ਾਮ ਵੱਜਦੇ ਲਾਊਡ ਸਪੀਕਰਾਂ ਕਾਰਨ ਬੱਚਿਆਂ ਦੀ ਪੜ੍ਹਾਈ ਵਿੱਚ ਬਹੁਤ ਵਿਘਨ ਪੈ ਰਿਹਾ ਹੈ। ਇਸ ਲਈ ਆਪ ਜੀ ਨੂੰ ਬੇਨਤੀ ਹੈ ਕਿ ਇਹਨਾਂ ਲਾਊਡ ਸਪੀਕਰਾਂ ਦੀ ਆਵਾਜ਼ ਘੱਟ ਕਰਵਾਈ ਜਾਵੇ ਜੀ। ਧੰਨਵਾਦ ਸਹਿਤ ਆਪ ਜੀ ਦਾ ਵਿਸ਼ਵਾਸ ਪਾਤਰ। ਨਾਮ, ਇੱਥੇ ਬੱਚੇ ਆਪਣਾ ਨਾਮ ਲਿਖਣਗੇ ਜੀ। ਪਿੰਡ, ਇੱਥੇ ਆਪਣਾ ਪਿੰਡ ਦਾ ਨਾਮ ਲਿਖਿਆ ਜਾ ਸਕਦਾ। ਮਿਤੀ, ਉਹ ਤਰੀਕ ਪਾਈ ਜਾ ਸਕਦੀ ਜਿਸ ਤਰੀਕ ਨੂੰ ਤੁਸੀਂ ਇਹ ਲੈਟਰ ਲਿਖੀ ਹੈ।